ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਮੇਰੀ YouTube family? ਅੱਜ ਆਪਾਂ ਜਾ ਰਹੇ ਹਾਂ ਗੁਰੂ ਬਾਣੀ ਦੇ ਨਾਨੀ ਹਾਊਸ। ਗੁਰੂ ਕਿੱਥੇ ਚੱਲੇ ਸੀ ਪੁੱਤੂ? ਫਾਜ਼ਿਲਕਾ। ਬਾਣੀ ਆਪਣੀ ਪਿੱਛੇ ਸੋ ਰਹੀ ਹੈ। ਹਾਂਜੀ, ਬਾਣੀ ਦਾ ਚਾਚੂ। ਹੈਲੋ ਕਰ ਦੇ ਦੀਪੂ, ਹੈਲੋ। ਇੱਧਰ ਗੁਰੂ ਦੀਆਂ ਸ਼ਰਾਰਤਾਂ ਹੋ ਗਈਆਂ ਸ਼ੁਰੂ। ਔਰ ਆਲੂ ਆਊ। ਕੀ ਹੈ ਗੁਰੂ? ਬਾਰਿਸ਼ ਕਾਰਨ ਡਿੱਗ ਗਏ ਦਰਖਤ। ਖਾ ਲਓ, ਖਾ ਲਓ, ਖਾ ਲਓ। ਪਹੁੰਚ ਗਏ ਨਾਨੀ ਹਾਊਸ। ਨਾਨੀ ਆ ਗਈ, ਗੁਰੂ ਦੀ ਨਾਨੀ ਆ ਗਈ, ਗੁਰੂ ਦੀ ਨਾਨੀ ਆ ਗਈ। ਇਹ ਕਿੱਡਾ ਖੁਸ਼ ਹੈ।
ਆ ਜਾ।
ਲੈ ਜਾ। ਹਮ।
ਖਾ ਲੈ, ਖਾ ਲੈ, ਖਾ ਲੈ।
ਅੱਛੀ ਗੱਲ ਹੈ ਜੀ।
ਖਾ ਲੈ।
ਹੈ।
ਖਾ ਲੈ, ਖਾ ਲੈ, ਖਾ ਲੈ।
ਆ ਜਰਾ ਮੁੰਡੇ ਬਾਹਰ ਨਿਕਲੇ।
ਬਾਣੀ ਨੇ ਮਿਲੀ ਮਿਲੀ ਕਰ ਲਈ।
ਖਾ ਲੈ ਤੇ ਯਾਰ ਹੈ।
ਸਟੈਂਡ ਨੂੰ ਹੀ ਭਜਾਈ ਫਿਰਦਾ ਹੈ। ਗੁਰੂ ਪੁੱਤੂ ਡਿੱਗ ਜਾਏਗਾ। ਬਸ ਬਸ।